ਗੁਰਦੇਵ ਜੀ ਤੰਤਨ ਸਤਗੁਰ ਅਰਜਨ ਮਹਾਰਾਜ ਦਾ 496 ਜੋਤੀ ਜੋਤ ਸਮਾਗਮ ਦੇ ਜਨਮ ਦਿਨ ਅੱਜ ਸ਼੍ਰੋਮਣੀ ਗੁਰੂ ਰਵਿਦਾਸ ਮੰਗਤ ਜੀ ਦੀ ਰੋਚਕਾ ਕੀਤੇ ਬਹੁਤ ਹੀ ਸ਼ਰਧਾਪੂਰਤ ਇਨਸਾਨਾਂ ਹਰ ਸਾਲ ਵੀ ਕਰ ਮਨਾਇਆ ਜਾ ਰਿਹਾ ਹੈ ਇਹ ਜੋ ਹਾਸੀ ਜੋੜ ਮੇਲਾ ਹੈ ਇਹ ਲਗਭਗ 100 ਸਾਲ ਤੋਂ ਵੀ ਵੱਧ ਇਸ ਮੇਲੇ ਦਾ ਇਤਿਹਾਸ ਹੈ ਤੇ ਬਹੁਤ ਹੀ ਬਹੁਤ ਜੂ ਪੰਜਾਬ ਭਰ ਦੇ ਲਾਗਲੇ ਹੋਰ ਸਟੇਟਾਂ ਤੋਂ ਬਹੁਤ ਸਾਰੇ ਸੰਗਤ ਇਸ ਮੇਲੇ ਦੇ ਵਿੱਚ ਆਪਣੀ ਸ਼ਿਰਕਤ ਕਰਦੇ ਹਨ ਤੇ ਇਹ ਸਤਿਗੁਰ ਅਰਦਾਸ ਮਹਾਰਾਜ ਜੀ ਦੀ ਚੰਦ ਸ਼ੋ ਪ੍ਰਾਪਤ ਸਿਖਾਸੇ ਅਸਥਾਨ ਜੋ ਕਿ ਸ਼੍ਰੋਮਣੀ ਸ਼੍ਰੀ ਗੁਰੂ ਅਰਦਾਸ ਮੰਦਰ ਪ੍ਰਬੰਧਕ ਕਮੇਟੀ ਇਸ ਦਾ ਰੱਖ ਰਖਾਓ ਦੇਖ ਰੇਖ ਅਤੇ ਉਸਾਰੀ ਕਾਰਜਾਂ ਦੇ ਪ੍ਰਬੰਧਾਂ ਦਾ ਇੰਤਜ਼ਾਮ ਕਰਦੀ ਹੈ ਅੱਜ ਇਸ ਮੌਕੇ ਤੇ ਸਤਿਗੁਰਾਂ ਦੀ ਮਹਿਮਾ ਕੀਤਾ ਅਤੇ ਗੁਰੂ ਘਰ ਦੇ ਸ਼ਰਾਂ ਸਾਹਿਬ ਦੀ ਰਸਮ ਜਿਸਨੂੰ ਸਾਹਿਬ ਚੁਣਾ ਹੈ ਕਿ ਤੇ ਗੁਰੂ ਘਰ ਦਾ ਅਰਥ ਲੰਗਰ ਵਜਾਇਆ ਜਾ ਰਿਹਾ ਹੈ ਸੋ ਮੈਂ ਸੰਗਤ ਨੂੰ ਦੇਖ ਕੇ ਕਿ ਵੀ ਗੁਰੂ ਘਰ ਦੇ ਵਿੱਚ ਚੱਲ ਰਹੀ ਬਹੁਤ ਬੰਦੇ ਬੰਦੇ ਬਸਾਰੇ ਦੇ ਵਿੱਚ ਆਪਣਾ ਜੋਗਦਾਨ ਆਪਣਾ ਹਿੱਸਾ ਇਸਦੇ ਜੋਰ ਅਸੀਂ ਕਰੀਏ ਤੇ ਇਸ ਗੁਰੂ ਘਰ ਦੇ दर्शन करिए जो कि बहुत ही सुंदर विश्व सुंदर इस द फ्रंट एलिगेशन पे बहुत भव्य शोभा का निर्माण चल रहा है शोक वाली फेर में भी मनो मनो सारी संगत इस शानदार गुरु का भी सारी बन गए मंदिर पे दीवार के दरबार हॉल में शोभा दे अपना वक्त वक्ष जो जो जय गुरुदेव タル